ਗੁਰੂ ਨਾਨਕ ਦਾ ਉਹ ਘਰ ਆ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਕਹਿੰਦੇ, ਮਾਨਸ ਕੇ ਜਾਤ ਸਭੈ ਏਕੈ ਪਹਿਚਾਨਬੋ, ਸਾਰੇ ਇੱਕ ਹਾਂ। ਜਿੱਥੇ ਰੋਜ਼ ਕਬੀਰ ਸਾਹਿਬ ਜੀ ਬਾਣੀ ਵਿੱਚ ਫਰਮਾ ਰਹੇ ਨੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇੱਥੇ ਸਾਰਿਆਂ ਦੇ ਨਾਲ ਇੱਕ ਦੀ ਬਾਤ ਕੀਤੀ ਹੈ। ਅੱਜ ਸਿੱਖ ਵੀ ਇਸ ਗੱਲ ਤੋਂ ਦੂਰ ਨਾ ਰਿਹਾ। ਜਿੱਥੇ ਹੋਰਨਾਂ ਨੇ ਵਿਤਕਰੇ ਪਾਏ ਸੀ ਨਾ ਮਨੁੱਖਤਾ ਦੇ ਵਿੱਚ, ਅੱਜ ਤੇ ਸਿੱਖ ਵੀ ਵੰਡੀਆਂ ਪਾ ਕੇ ਬਹਿ ਗਿਆ। ਆਪਸ ਵਿੱਚ ਵੰਡੀਆਂ ਪਾਈਆਂ, ਇਹਨੇ ਗੁਰੂ ਘਰ ਵੀ ਵੰਡ ਲਏ। ਮੈਂ ਬਹੁਤ ਸਾਰੇ ਗੁਰੂ ਘਰ ਗਿਣਵਾ ਸਕਦਾ ਔਰ ਆਪ ਜੀ ਨੇ ਦੇਖੇ ਹੋਣਗੇ, ਦਰਸ਼ਨ ਕੀਤੇ ਹੋਣਗੇ। ਦੋਨੋਂ ਗੁਰਦੁਆਰੇ ਬਿਲਕੁਲ ਬਰਾਬਰ ਵਿੱਚ, ਇੱਕ ਇਸ ਪਾਸੇ ਗੁਰੂ ਘਰ, ਦੋ ਚਾਰ ਘਰ ਛੱਡ ਕੇ ਗੁਰਦੁਆਰਾ ਇਸ ਪਾਸੇ ਹੈ। ਹੁਣ ਉੱਥੇ ਇੱਕੋ ਗੁਰੂ ਘਰ ਕਾਫੀ ਸੀ। ਪੁੱਛਿਆ ਵੀ ਬਿਲਕੁਲ ਨੇੜੇ ਨੇੜੇ ਦੋ ਗੁਰੂ ਘਰ, ਕੀ ਕਾਰਨ ਹੈ? ਕਹਿੰਦੇ ਹੈ ਇਹ ਵੀ ਗੁਰੂ ਘਰ ਹੈ, ਇਹ ਵੀ ਗੁਰੂ ਘਰ, ਇਹ ਵੱਖਰੀ ਬਰਾਦਰੀ ਦਾ, ਮੈਂ ਨਾਮ ਨਹੀਂ ਲਵਾਂਗਾ, ਇਹ ਵੱਖਰੀ ਬਰਾਦਰੀ ਦਾ ਹੈ। ਕਮਾਲ ਹੋ ਗਈ। ਜਿੱਥੇ ਗੁਰੂ ਪਾਤਸ਼ਾਹ ਕਹਿ ਰਹੇ ਹੋਣ ਵੀ ਸਾਰੇ ਬਰਾਬਰ ਨੇ, ਉੱਥੇ ਉਸੇ ਗੁਰੂ ਘਰ ਨੂੰ ਸਿੱਖ ਆਪਸ ਵਿੱਚ ਵੰਡ ਕੇ ਬਹਿ ਜੇ, ਇਹ ਤੁਹਾਡੀ ਬਰਾਦਰੀ ਦਾ ਗੁਰਦੁਆਰਾ, ਇਹ ਸਾਡੀ ਬਰਾਦਰੀ ਦਾ ਗੁਰਦੁਆਰਾ। ਅਨੇਕਾਂ ਗੁਰੂ ਘਰ ਦਿੱਲੀ ਵਿੱਚ ਆਪ ਜੀ ਨੇ ਵੇਖੇ ਨੇ, ਪਿੰਡਾਂ ਥਾਵਾਂ ਵਿੱਚ ਵੀ ਇਸ ਗੱਲ ਤੋਂ ਦੂਰ ਨਾ ਰਿਹਾ ਸਿੱਖ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਐ ਜੀ ਨਾ ਹਮ ਉੱਤਮ ਨੀਚ ਨਾ ਮੱਧਮ, ਸਾਰੀਆਂ ਗੱਲਾਂ ਹੀ ਖਤਮ ਕਰਤੀਆਂ, ਵਿਤਕਰੇ ਹੀ ਖਤਮ ਕਰ ਦਿੱਤੇ। ਜਾਤ ਪਾਤ ਧਰਮ ਦੇ ਨਾਮ ਤੇ ਜਿੰਨੇ ਵਿਤਕਰੇ ਸੀ, ਕਹਿੰਦੇ ਹਰ ਸ਼ਰਨਾਗਤ ਹਰ ਕੇ ਲੋਗ, ਜਿਹੜਾ ਹਰੀ ਦੀ ਸ਼ਰਨ ਵਿੱਚ, ਗੁਰੂ ਦੀ ਸ਼ਰਨ ਵਿੱਚ ਆ ਗਿਆ, ਉਹ ਤੇ ਗੁਰੂ ਦਾ ਬੰਦਾ ਹੈ, ਤੇ ਆਪਾਂ ਸਾਰੇ ਗੁਰੂ ਦੇ ਬੰਦੇ ਹਾਂ, ਤੇ ਫਿਰ ਵਿਤਕਰਾ ਕਿੱਥੇ ਰਹਿ ਗਿਆ?